ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਂਵਲਿਆਂ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਵੀ ਪਤਾ ਹੈ ਕਿ ਆਂਵਲਿਆਂ ਦੇ ਵਿੱਚ ਕਿੰਨੇ ਗੁਣ ਹੁੰਦੇ ਆ ਤੇ ਖਾਣ ਦੇ ਫਾਇਦੇ ਹੀ ਫਾਇਦੇ ਹੁੰਦੇ ਆ, ਕਿਸੇ ਵੀ ਤਰੀਕੇ ਨਾਲ ਇਹਨੂੰ ਖਾਇਆ ਜਾਵੇ। ਇਹ ਆਪਾਂ ਅੱਜ ਅਚਾਰ ਬਣਾਵਾਂਗੇ, ਨਾ ਤਾਂ ਇਹਨੂੰ ਉੱਲੀ ਲੱਗੇਗੀ, ਇੱਕ ਸਾਲ ਤੱਕ ਤੁਸੀਂ ਆਰਾਮ ਨਾਲ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਆਂਵਲਿਆਂ ਦਾ ਅਚਾਰ ਬਣਾਉਣ ਦੇ ਵਾਸਤੇ ਇੱਥੇ ਮੈਂ ਆਂਵਲੇ ਲਏ ਨੇ ਅੱਧਾ ਕਿਲੋ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਮੈਂ ਸੁਕਾ ਲਿਆ ਤੇ ਇਹਨਾਂ ਦੇ ਉੱਪਰ ਥੋੜ੍ਹੇ ਥੋੜ੍ਹੇ ਆਪਾਂ ਨੂੰ ਦਾਗ ਨਜ਼ਰ ਆਉਣ ਲੱਗਣ, ਜਿੱਥੇ ਆਂਵਲਾ ਥੋੜ੍ਹਾ ਖਰਾਬ ਲੱਗੇ, ਦਾਗਿਆ ਹੋਏ, ਤੇ ਉਹਨੂੰ ਆਪਾਂ ਕੱਟ ਦਿਆਂਗੇ। ਇਹ ਆਂਵਲੇ ਹੁਣ ਫਰਵਰੀ ਦਾ ਮਹੀਨਾ ਚੱਲਣ ਲੱਗਿਆ, ਇਸ ਮਹੀਨੇ ਵਿੱਚ ਜਿਹੜਾ ਆਂਵਲਾ ਪੂਰਾ ਪੱਕਿਆ ਹੋਇਆ ਮਿਲੇਗਾ ਤੇ ਪੂਰਾ ਇਸ ਦੇ ਵਿੱਚ ਰਸ ਹੋਏਗਾ ਤੇ ਬਿਲਕੁਲ ਵੀ ਆਂਵਲਾ ਆਪਾਂ ਨੂੰ ਕੱਚਾ ਨਹੀਂ ਮਿਲੇਗਾ, ਕਿਉਂਕਿ ਇਹ ਹੁਣ ਲਾਸਟ ਟਾਈਮ ਹੈ ਆਂਵਲੇ ਦਾ। ਤੁਸੀਂ ਆਂਵਲੇ ਦਾ ਅਚਾਰ ਹੁਣ ਇਸ ਟਾਈਮ ਵਧੀਆ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਆਂਵਲਾ ਪੂਰਾ ਪੱਕਾ ਹੋਏਗਾ। ਤੇ ਇਸ ਤਰ੍ਹਾਂ ਜਿਹੜੇ ਆਂਵਲੇ ਆਪਣੇ ਥੋੜ੍ਹੇ ਜਿਹੇ ਦਾਗ ਲੱਗੇ, ਇਹਨੂੰ ਆਪਾਂ ਉਤਾਰ ਦਿਆਂਗੇ। ਸਾਰੇ ਆਂਵਲਿਆਂ ਨੂੰ ਆਪਾਂ ਚੈੱਕ ਕਰਕੇ ਹੀ ਪਾਵਾਂਗੇ। ਆਂਵਲਿਆਂ ਦੇ ਵਿੱਚ ਪਾਉਣ ਵਾਸਤੇ ਕੁਝ ਆਪਾਂ ਮਸਾਲਿਆਂ ਨੂੰ ਸੁੱਕਾ ਹੀ ਭੁੰਨ ਲਵਾਂਗੇ। ਇੱਥੇ ਇੱਕ ਚਮਚ ਮੈਂ ਧਨੀਆ ਲਿਆ ਸਾਬਤ, ਇੱਕ ਚਮਚ ਸੌਂਫ ਦਾ ਤੇ ਅੱਧਾ ਚਮਚ ਆਪਾਂ ਇੱਥੇ ਜੀਰੇ ਦਾ ਪਾ ਲਾਂਗੇ ਤੇ ਡੇਢ ਚਮਚ ਦੇ ਕਰੀਬ ਆਪਾਂ ਰਾਈ ਲਈਏ, ਜੋ ਪੀਲੀ ਸਰ੍ਹੋਂ ਹੁੰਦੀ ਹੈ, ਉਹ ਵਾਲੀ ਪਾ ਲਾਂਗੇ ਤੇ ਅੱਧਾ ਚਮਚ ਇਸ ਦੇ ਵਿੱਚ ਮੇਥਰੇ ਦੇ ਬੀਜ ਪਾ ਲਾਂਗੇ ਤੇ ਪੰਜ ਤੋਂ ਸੱਤ ਅਸੀਂ ਇਸ ਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਸਾਬਤ ਪਾ ਲਾਂਗੇ। ਇਹਨਾਂ ਨੂੰ ਹੁਣ ਆਪਾਂ ਸੁੱਕਾ ਇਸੇ ਤਰ੍ਹਾਂ ਭੁੰਨਣਾ, ਡਰਾਈ ਰੋਸਟ ਕਰਨਾ ਤੇ ਇੱਥੇ ਆਪਾਂ ਗੈਸ ਘੱਟ ਹੀ ਰੱਖਾਂਗੇ, ਮੱਠੇ ਮੱਠੇ ਸੇਕ ਤੇ ਇਹਨੂੰ ਭੁੰਨ ਲਾਂਗੇ ਜਦ ਤੱਕ ਇਹਦੇ ਵਿੱਚੋਂ ਤਿੜਕਣ ਦੀ ਆਵਾਜ਼ ਨਹੀਂ ਆ ਜਾਂਦੀ। ਤੇ ਇਹਨੂੰ ਲਗਾਤਾਰ ਆਪਾਂ ਹਿਲਾਉਂਦੇ ਰਵਾਂਗੇ ਇਹਨਾਂ ਮਸਾਲਿਆਂ ਨੂੰ ਤੇ ਬਸ ਇਹਨਾਂ ਦੇ ਵਿੱਚੋਂ ਆਪਾਂ ਸਲਾਬ ਕੱਢਣੀ, ਜਿਹੜੀ ਨਮੀ ਹੈ ਉਹ ਖਤਮ ਹੋ ਜਾਵੇ ਤੇ ਫਿਰ ਆਪਣਾ ਅਚਾਰ ਨਹੀਂ ਜੇ ਖਰਾਬ ਹੁੰਦਾ। ਇਹ ਜਿਹੜੇ ਮਸਾਲੇ ਆ ਵਧੀਆ ਭੁੱਜ ਗਏ ਨੇ ਤੇ ਰੰਗ ਬਦਲ ਗਿਆ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਤੇ ਠੰਡਾ ਕਰਕੇ ਇਸ ਨੂੰ ਆਪਾਂ ਮਿਕਸੀ ਤੇ ਪੀਸ ਲਾਂਗੇ ਜਾਂ ਕੁੱਟ ਵੀ ਲਾਂਗੇ। ਇੱਥੇ ਆਪਾਂ ਲਿਆ ਪੌਣੀ ਕੌਲੀ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਹੀ ਜਿਹੜੇ ਅਚਾਰ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇ ਤੇਲ ਨੂੰ ਆਪਾਂ ਹੁਣ ਕਰ ਲਾਂਗੇ ਗਰਮ। ਕੋਈ ਬਾਹਲਾ ਗਰਮ ਤੇਲ ਨਹੀਂ ਜੇ ਕਰਨਾ, ਬਸ ਥੋੜ੍ਹਾ ਜਿਹਾ ਗਰਮ ਕਰ ਲਾਂਗੇ ਤੇ ਇਹ ਸਾਬਤ ਜਿਹੜੇ ਆਂਵਲੇ ਆ ਸਾਰੇ ਆਪਾਂ ਇਸ ਤੇਲ ਦੇ ਵਿੱਚ ਪਾ ਲਾਂਗੇ। ਕੁਝ ਇਹਨਾਂ ਨੂੰ ਕੱਟਣ ਦੀ ਲੋੜ ਨਹੀਂ ਜੀ ਪੈਣੀ, ਆਪਾਂ ਇਹ ਸਾਬਤ ਆਂਵਲਿਆਂ ਦਾ ਹੀ ਅਚਾਰ ਵਧੀਆ ਬਣ ਕੇ ਤਿਆਰ ਹੋਏਗਾ। ਤੇ ਇਹਨਾਂ ਨੂੰ ਆਪਾਂ ਹੁਣ ਇਸ ਤਰੀਕੇ ਹਿਲਾਉਂਦੇ ਰਵਾਂਗੇ, ਲਗਾਤਾਰ ਹਿਲਾਉਂਦੇ ਰਵਾਂਗੇ, ਰੋਕਾਂਗੇ ਨਹੀਂ, ਤਾਂ ਕਿ ਜਿਹੜੇ ਆਂਵਲੇ ਆ ਸਾਰੇ ਇੱਕ ਸਾਰ ਪੱਕ ਕੇ ਤਿਆਰ ਹੋਣ। ਜੇਕਰ ਆਪਾਂ ਰੋਕ ਗਏ ਤੇ ਅੱਧੇ ਇੱਕ ਸਾਈਡ ਤੋਂ ਜਿਹੜੇ ਆਂਵਲੇ ਆ ਥੋੜ੍ਹੇ ਕੱਚੇ ਰਹਿ ਸਕਦੇ ਆ, ਪੂਰੇ ਪੱਕ ਸਕਦੇ ਆ। ਇਸ ਤਰ੍ਹਾਂ ਲਗਾਤਾਰ ਸਾਰੇ ਬਰਾਬਰ ਹੀ ਆਪਣੇ ਜਿਹੜੇ ਆਂਵਲੇ ਨਰਮ ਹੋਣਗੇ। ਤੇ ਪਹਿਲੋਂ ਨਾਲ ਵੇਖੋ ਤੁਸੀਂ ਕਿ ਜਿਹੜਾ ਆਂਵਲਿਆਂ ਦਾ ਰੰਗ ਬਦਲ ਗਿਆ, ਪਹਿਲੋਂ ਹਰਾ ਸੀ, ਹੁਣ ਥੋੜ੍ਹਾ ਜਿਹਾ ਫਿੱਕਾ ਹੋ ਗਿਆ ਤੇ ਇਹ ਆਂਵਲੇ ਆਪਣੇ ਥੋੜ੍ਹੇ ਜਿਹੇ ਹੁਣ ਪੱਕ ਗਏ ਨੇ। ਦੋ ਤੋਂ ਤਿੰਨ ਮਿੰਟ ਦਾ ਟਾਈਮ ਹੋ ਗਿਆ ਆਂਵਲਿਆਂ ਨੂੰ ਪੱਕਦਿਆਂ ਹੋਇਆਂ। ਤੇ ਇਸ ਦੇ ਵਿੱਚ ਚਮਚ ਦਾ ਚੌਥਾ ਹਿੱਸਾ ਆਪਾਂ ਹਿੰਗ ਪਾਵਾਂਗੇ ਤੇ ਅੱਧਾ ਚਮਚ ਕਾਲਾ ਨਮਕ ਤੇ ਦੋ ਚਮਚ ਅਸੀਂ ਨਮਕ ਚਿੱਟਾ ਪਾਵਾਂਗੇ। ਕਾਲਾ ਨਮਕ ਤੁਸੀਂ ਵਧਾ ਵੀ ਸਕਦੇ ਹੋ। ਤੇ ਆਂਵਲਿਆਂ ਦੇ ਵਿੱਚ ਜਿਹੜਾ ਲੂਣ ਹੈ ਇਹ ਵੱਧ ਹੀ ਪਾਇਆ ਜਾਂਦਾ, ਕਿਉਂਕਿ ਆਂਵਲੇ ਖੱਟੇ ਬਹੁਤ ਹੁੰਦੇ ਆ, ਤੇ ਇਸ ਕਰਕੇ। ਤੇ ਇਹਨਾਂ ਨੂੰ ਆਪਾਂ ਹੁਣ ਕਰ ਲਾਂਗੇ ਮਿਕਸ, ਚੰਗੀ ਤਰ੍ਹਾਂ ਮਿਲਾ ਲਾਂਗੇ। ਇਸ ਤਰ੍ਹਾਂ ਕੀ ਹੋਏਗਾ, ਜਿਹੜਾ ਲੂਣ ਹੈ ਨਾ ਸਾਰਾ ਵਿੱਚ ਤੇ ਹਿੰਗ ਸਾਰੀ ਵਿੱਚ ਚੰਗੀ ਤਰ੍ਹਾਂ ਆਂਵਲੇ ਦੇ ਵਿੱਚ ਚਲੀ ਜਾਏਗੀ। ਜਿਸ ਤਰ੍ਹਾਂ ਇਹ ਪੱਕਦਾ ਜਾਏਗਾ ਉਵੇਂ ਹੀ ਤੇਲ ਦੇ ਨਾਲ ਇਹ ਸਾਰਾ ਅੰਦਰ ਜਾਏਗਾ। ਤੇ ਬਸ ਆਪਾਂ ਲਗਾਤਾਰ ਇਹਨੂੰ ਅਚਾਰ ਨੂੰ, ਆਂਵਲਿਆਂ ਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਰਹਿਣਾ। ਸੱਤ ਤੋਂ ਅੱਠ ਮਿੰਟ ਹੋ ਗਏ ਨੇ ਆਂਵਲਿਆਂ ਨੂੰ ਪਕਾਉਂਦਿਆਂ ਹੋਏ। ਹੁਣ ਆਪਾਂ ਇਹਨਾਂ ਨੂੰ ਚੈੱਕ ਕਰ ਲਾਂਗੇ ਚਾਕੂ ਦੇ ਨਾਲ। ਇਹ ਤੁਸੀਂ ਵੇਖੋ ਕਿ ਵਧੀਆ ਜਿਹੜੇ ਆਂਵਲੇ ਆਪਣੇ ਪੱਕ ਗਏ, ਹਲਕਾ ਜਿਹਾ ਮਹਿਸੂਸ ਕੱਚਾ ਹੋਣ ਲੱਗਿਆ। ਹੁਣ ਆਪਾਂ ਇੱਥੇ ਗੈਸ ਕਰ ਦਿਆਂਗੇ ਬੰਦ। ਇਸ ਤੋਂ ਬਾਅਦ ਨਹੀਂ ਜੇ ਆਪਾਂ ਪਕਾਉਣਾ, ਅੱਸੀ ਪਰਸੈਂਟ ਤੱਕ ਆਪਾਂ ਆਂਵਲਿਆਂ ਨੂੰ ਪਕਾਉਣਾ, ਬਾਕੀ ਇਹ ਆਪਣੀ ਹੀਟ ਦੇ ਨਾਲ ਹੀ ਪੱਕ ਕੇ ਤਿਆਰ ਹੋ ਜਾਣਗੇ। ਇੱਥੇ ਮੈਂ ਗੈਸ ਔਨ ਕਰਤੀ ਬੰਦ ਤੇ ਜੋ ਆਪਾਂ ਮਸਾਲਾ ਪੀਸ ਕੇ ਰੱਖਿਆ ਸੀ ਇਹ ਪਾ ਲਾਂਗੇ। ਇਹ ਮਸਾਲਾ ਆਪਾਂ ਪਹਿਲੋਂ ਅੱਧਾ ਹੀ ਪਾਵਾਂਗੇ, ਲੋੜ ਪਵੇਗੀ ਤੇ ਫਿਰ ਉੱਪਰੋਂ ਹੋਰ ਪਾ ਲਾਂਗੇ। ਤੇ ਇੱਕ ਚਮਚ ਇਸ ਦੇ ਵਿੱਚ ਹਲਦੀ ਦਾ ਪਾ ਲਾਂਗੇ ਤੇ ਇੱਕ ਚਮਚ ਲਾਲ ਮਿਰਚ ਪੀਸੀ ਹੋਈ, ਤੇ ਤੁਸੀਂ ਇੱਥੇ ਮਿਰਚ ਕੁੱਟੀ ਵੀ ਪਾ ਸਕਦੇ ਹੋ। ਇੱਕ ਚਮਚ ਆਪਾਂ ਕਲੌਂਜੀ ਦਾ ਪਾ ਲਾਂਗੇ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲਾਂਗੇ। ਇਹ ਜਿਹੜੇ ਮਸਾਲੇ ਆ ਸਾਰੇ ਵਿੱਚ ਆਂਵਲਿਆਂ ਦੇ ਵਿੱਚ ਚਲੇ ਜਾਣਗੇ, ਪੂਰੇ ਰਚ ਜਾਣਗੇ। ਤੇ ਇੱਥੇ ਮੈਨੂੰ ਜਿਹੜਾ ਇਹ ਮਸਾਲਾ ਥੋੜ੍ਹਾ ਘੱਟ ਲੱਗਣ ਲੱਗਿਆ, ਆਪਾਂ ਇੱਥੇ ਹੋਰ ਮਸਾਲਾ ਪਾ ਲਾਂਗੇ। ਇੱਕ ਵਾਰ 'ਚ ਆਪਾਂ ਸਾਰਾ ਮਸਾਲਾ ਨਹੀਂ ਜੇ ਪਾਉਣਾ, ਚੈੱਕ ਕਰਕੇ ਹੀ ਪਾਉਣਾ। ਥੋੜ੍ਹਾ ਜਿਹਾ ਆਪਾਂ ਫਿਰ ਰੱਖ ਲਿਆ ਇੱਕ ਚਮਚ ਦੇ ਕਰੀਬ, ਬਸ ਇੰਨੇ ਨਾਲ ਹੀ ਜਿਹੜਾ ਵਧੀਆ ਕੋਟ ਆਪਣੇ ਜਿਹੜੇ ਆਂਵਲੇ ਹੋ ਜਾਣਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਇਹ ਜੋ ਤੁਹਾਨੂੰ ਤੇਲ ਨਜ਼ਰ ਆਉਣ ਲੱਗੇ, ਇਹ ਜਦ ਆਪਾਂ ਇਹਨੂੰ ਰੱਖਾਂਗੇ ਥੋੜ੍ਹਾ ਟਾਈਮ ਤੇ ਸਾਰਾ ਜਿਹੜਾ ਤੇਲ ਇਹ ਆਂਵਲੇ ਖਿੱਚ ਲੈਣਗੇ। ਇਹ ਆਪਣੇ ਆਂਵਲਿਆਂ ਦਾ ਅਚਾਰ ਬਣ ਕੇ ਤਿਆਰ ਹੋ ਗਿਆ। ਤੇ ਇਹਨਾਂ ਆਂਵਲਿਆਂ ਨੂੰ ਆਪਾਂ ਹੁਣ ਇੱਕ ਤੋਂ ਦੋ ਦਿਨਾਂ ਵਾਸਤੇ ਰੱਖਾਂਗੇ। ਦੋ ਦਿਨ ਵਾਸਤੇ ਮੈਂ ਇਸੇ ਤਰ੍ਹਾਂ ਹੀ ਅਚਾਰ ਨੂੰ ਰੱਖਿਆ ਸੀ ਕੜਾਹੀ ਦੇ ਵਿੱਚ। ਤੇ ਹੁਣ ਜਿਹੜੇ ਆਂਵਲਿਆਂ ਨੇ ਸਾਰਾ ਤੇਲ ਸੋਕ ਲਿਆ, ਮਸਾਲੇ ਪੂਰੇ ਉੱਪਰੋਂ ਆਂਵਲਿਆਂ ਨੂੰ ਕੋਟ ਹੋ ਗਏ ਨੇ। ਤੇ ਇਸ ਟਾਈਮ ਆਪਾਂ ਇਸ ਨੂੰ ਚੈੱਕ ਕਰ ਸਕਦੇ ਹਾਂ, ਜੋ ਵੀ ਇਸ ਦੇ ਵਿੱਚ ਨਮਕ ਮਿਰਚ ਘੱਟ ਹੋਏ ਤੇ ਆਪਾਂ ਪਾ ਸਕਦੇ ਹਾਂ। ਤੇ ਇਹ ਆਂਵਲੇ ਦੇ ਅਚਾਰ ਆਪਣਾ ਹੁਣ ਬਣ ਕੇ ਤਿਆਰ ਹੋ ਗਿਆ। ਜੇਕਰ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖਣਾ ਹੈ ਅਚਾਰ ਨੂੰ, ਫਿਰ ਤੁਸੀਂ ਇਸੇ ਤਰ੍ਹਾਂ ਹੀ ਰੱਖ ਸਕਦੇ ਹੋ ਡੱਬੇ ਵਿੱਚ ਭਰ ਕੇ। ਜੇਕਰ ਫਰਿੱਜ ਤੋਂ ਬਾਹਰ ਰੱਖਣਾ ਹੈ ਤੇ ਫਿਰ ਤੁਸੀਂ ਇਸ ਦੇ ਵਿੱਚ ਪੂਰਾ ਤੇਲ ਭਰ ਕੇ ਰੱਖਿਓ, ਆਂਵਲੇ ਪੂਰੇ ਤੇਲ ਦੇ ਵਿੱਚ ਡੁੱਬੇ ਹੋਣ। ਜਿਸ ਵੀ ਡੱਬੇ ਕੰਟੇਨਰ ਵਿੱਚ ਆਪਾਂ ਅਚਾਰ ਨੂੰ ਭਰ ਕੇ ਰੱਖਣਾ, ਸਟੋਰ ਕਰਨਾ, ਉਹਨੂੰ ਚੰਗੀ ਤਰ੍ਹਾਂ ਧੋ ਕੇ ਧੁੱਪ ਲਵਾ ਕੇ ਫਿਰ ਹੀ ਅਚਾਰ ਉਸ ਦੇ ਵਿੱਚ ਪਾਉਣਾ ਹੈ।
ਇਹ ਆਂਵਲਿਆਂ ਦਾ ਅਚਾਰ ਜਿਹੜਾ ਹੁਣ ਆਂਵਲਿਆਂ ਦਾ ਸੀਜ਼ਨ ਲਾਸਟ ਫਰਵਰੀ ਦਾ ਮਹੀਨਾ ਚੱਲਣ ਲੱਗਿਆ, ਇਸ ਮਹੀਨੇ ਦੇ ਵਿੱਚ ਤੁਸੀਂ ਅਚਾਰ ਬਣਾ ਕੇ ਰੱਖ ਸਕਦੇ ਹੋ। ਪੂਰੇ ਗਰਮੀਆਂ ਤੁਹਾਡਾ ਇਹ ਅਚਾਰ ਚੱਲੂਗਾ। ਜੇਕਰ ਅਚਾਰ ਬਣਾਉਣ ਦੀ ਰੈਸਪੀ ਤੁਹਾਨੂੰ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਜੇ ਆਂਵਲਿਆਂ ਦੇ ਅਚਾਰ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।